ਲੈ।
ਕੁਝ ਯਾਦ ਹੈ?
ਅਸਲ ਅਸਲ 'ਚ ਇਹ ਮੇਰੀ ਜ਼ਿੰਦਗੀ 'ਚ ਸਮਝੋ ਮੈਨੂੰ ਦਾਜ ਵਿੱਚ ਹੀ ਮਿਲਿਆ ਹੈ। ਇਹ ਕਿੱਦਾਂ ਦਾਜ 'ਚ ਜੁੜਿਆ ਮੇਰੇ? ਇਹ ਮੇਰੇ ਕੋਲ ਵੈਸੇ ਹੀ ਘਰ ਆ ਜਾਂਦਾ ਹੁੰਦਾ ਸੀ ਇੱਧਰ ਉੱਧਰ, ਹਨਾ, ਵੀ ਕੋਈ ਕੰਮ ਧੰਦਾ ਕਰੇ ਤੇ ਹਨਾ, ਤੇ ਉਦੋਂ ਤੱਕ ਮੈਨੂੰ ਬਹੁਤ ਜ਼ਿਆਦਾ ਇੰਨਾ ਨਹੀਂ ਸੀ ਜਾਣਦਾ।
ਉਦੋਂ ਐਸਡੀ ਹੁੰਦੀ ਹੈ ਨਾ, ਪੀਸੀਓ office
ਹਮ P C ਹਾਂਜੀ,
S T D
ਹਾਂ, S
S T D.
T D.
ਹਾਂ ਐਸਟੀਡੀ ਪੀਸੀਓ ਕਹਿੰਦੇ ਖੋਲ ਲਾ। ਮੈਂ ਕਿਹਾ ਮੈਂ ਨਹੀਂ ਖੋਲਣਾ ਖੋਲਣਾ ਭਾਜੀ।
ਜਦੋਂ ਮੇਰਾ ਵਿਆਹ ਸੀ, ਇਹਨੂੰ ਮੈਂ ਰੋਜ਼ ਅਵੋਇਡ ਕਰਨਾ।
ਹੂੰ।
ਬੜਾ ਮਜ਼ੇਦਾਰ ਕਿੱਸਾ ਹੈ।
ਮਤਲਬ ਕਿ ਜਿਹਨਾਂ ਜਿਹਨਾਂ ਦੀਆਂ ਸਕਿੱਟਾਂ ਯਾਰ, ਉਹ ਜਿਹਨਾਂ ਦਾ ਨਾਟਕ ਮੈਂ ਦੇਖਦਾ, ਜੇ ਮੇਰਾ ਖੁਆਬ ਸੀ ਯਾਰ ਵੀ ਮੈਂ ਆਹ ਭਾ ਨਾਲ ਕੰਮ ਕਰਾਂ ਨਾ ਭਾਜੀ ਮੈਨੂੰ, ਮੈਂ ਕਿਹਾ ਯਾਰ ਉਹ ਮੈਨੂੰ ਲਾਗੇ ਪਿਆ।
ਕਹਿੰਦਾ ਤੁਸੀਂ ਤੇ ਸੌਂ ਗਏ, ਮੈਂ ਕਹਿੰਦਾ ਉੱਥੇ ਬੈਠਾ ਤੁਹਾਨੂੰ ਦੇਖੀ ਜਾਵਾਂ।
ਮਤਲਬ ਮੈਂ ਇੱਥੇ ਸੱਚੀ ਬਾਈ ਗੋਡ ਆਈ
ਕਹਿੰਦਾ ਬੰਦਾ ਮੇਰੇ ਕੋਲ ਸੁੱਤਾ ਪਿਆ। ਹੁਣ ਪੁਰਾਣੀ ਗੱਲ ਹੋ ਗਈ, ਉਦੋਂ ਘਰ ਘੁਰ ਆਪ ਹੀ ਬਣਾਈ ਦੇ ਹੁੰਦੇ ਸੀ ਨਾਲ।
ਜੀ, ਜੀ।
ਜਲੰਧਰ ਮੇਰਾ ਘਰ ਇੱਕ ਕਮਰਾ ਪੈ ਰਿਹਾ ਵਿਆਹ ਤੋਂ ਪਹਿਲਾਂ। ਖਰਚਾ ਬਚਾਉਣ ਲਈ ਆਪ ਸਾਰਾ ਟੱਬਰ ਨਾਲ ਲੱਗੇ ਹੁੰਦੇ ਆ। ਅੱਜ ਵੀ ਸਾਡੇ ਘਰਾਂ 'ਚ ਇਦਾਂ ਹੀ ਹੁੰਦਾ ਵੀ ਆਪ ਲੱਗ ਜਾਓ ਨਾਲ ਮਿਸਤਰੀਆਂ ਦੇ।
ਜੀ।
ਮੈਂ ਦੇਖ ਰਿਹਾ ਥੱਲਿਓਂ ਮੈਂ ਵੀ ਫੜ ਕੇ ਕਿਸੇ ਨੂੰ ਪੌੜੀ ਤੇ ਫੜਾ ਰਿਹਾ ਬਾਟਾ ਜਿਹਾ, ਉਹ ਅੱਗੇ ਉੱਪਰ ਦੇ ਰਿਹਾ ਮਜ਼ਦੂਰ। ਤੇ ਮੈਂ ਦੋ ਤਿੰਨ ਬਾਟੇ ਫੜਨ ਤੋਂ ਬਾਅਦ ਮੈਂ ਦੇਖਿਆ ਵੀ ਇਹ ਕੌਣ ਜਿਹੜਾ ਫੜਾਉਂਦਾ ਪਿਆ ਮੈਨੂੰ। ਮੈਂ ਦੇਖਿਆ ਵਿਚਾਰੇ ਦਾ ਬਹੁਤ ਜ਼ਿਆਦਾ ਤਾਕਤ ਮੋਢਿਆਂ 'ਚ ਨਹੀਂ ਹੈਗੀ, ਏਦਾਂ ਬਾਟਾ ਚੱਕ ਕੇ ਲਿਆਂਦਾ ਪਿਆ। ਮੈਂ ਕਿਹਾ ਇਹ ਤੂੰ ਮੁੰਡਾ ਜਿਹੜਾ ਰੋਜ਼ ਮੇਰੇ ਘਰ ਆਉਂਦਾ ਹੁੰਦਾ। ਇਹਨੇ ਆਉਂਦਿਆਂ ਦੇਖਿਆ ਲੈਂਟਰ ਪੈ ਰਿਹਾ ਭਾਜੀ ਦੇ ਘਰ, ਉਹ ਨਾਲ ਲੱਗ ਗਿਆ ਕੰਮ ਤੇ। ਹੁਣ ਮੈਂ ਕਿੱਦਾਂ ਕਹਾਂ ਵੀ ਨਾਲ ਨਾ ਲੱਗ, ਮੈਨੂੰ ਵੈਸੇ ਵੀ ਠੀਕ ਲੱਗ ਰਿਹਾ, ਚੱਲ ਹੈਲਪ ਹੀ ਮਿਲਦੀ ਪਈ।
ਤੁਸੀਂ ਵਿਆਹ ਤੇ ਗਏ ਸੀ ਇੱਕ ਦੂਜੇ ਦੇ?
ਹਾਂ ਗਿਆ ਸੀ, ਲੈ ਦੱਸੋ ਪੂਰਾ ਕਮਾਲ ਦੀ ਗੱਲ ਹੈ।
ਕੀ ਇੰਜੋਏ ਕੀਤਾ? ਕੀ ਸਭ ਤੋਂ ਕੀ ਕੀਤਾ ਸਭ ਤੋਂ ਜ਼ਿਆਦਾ, ਕੁਝ ਯਾਦ ਹੈ?
ਲੈ
ਅਸਲ ਅਸਲ 'ਚ ਇਹ ਮੇਰੀ ਜ਼ਿੰਦਗੀ 'ਚ ਸਮਝੋ ਮੈਨੂੰ ਦਾਜ ਵਿੱਚ ਹੀ ਮਿਲਿਆ ਹੈ। ਔਰ ਇਹ ਦਾਜ ਜਿਹੜਾ ਪਹਿਲੋਂ ਆ ਜਾਂਦਾ, ਉਦਾਂ ਦੇ ਦਾਜ ਨਾ ਲਿਆ, ਨਾ ਅਗਲਿਆਂ ਨੇ ਦਿੱਤਾ, ਸਹੁਰਿਆਂ ਨੇ ਨਾ ਮੈਂ ਲਿਆ,
ਹਾਂ ਹਾਂ
ਹਮ।
ਹਨਾ।
ਮੈਂ ਵੀ ਲੈਣਾ ਸੀ।
ਉਹ ਉਸ ਤੂੰ ਲੈਂਦਾ ਤੇ ਕੁੱਟ ਪੈਣੀ ਸੀ ਤੇਰੇ।
ਹਾਂ
ਸੋ ਇਹੀ ਦਾਜ ਹੁੰਦਾ, ਜਿਹੜੀਆਂ ਕੋਈ ਚੰਗੀਆਂ ਚੀਜ਼ਾਂ ਤੁਹਾਡੀ ਜ਼ਿੰਦਗੀ। ਇਹ ਕਿੱਦਾਂ ਦਾਜ 'ਚ ਜੁੜਿਆ ਮੇਰੇ? ਇਹ ਮੇਰੇ ਕੋਲ ਵੈਸੇ ਹੀ ਘਰ ਆ ਜਾਂਦਾ ਹੁੰਦਾ ਸੀ ਇੱਧਰ ਉੱਧਰ, ਹਨਾ। ਤੇ ਮੈਂ ਕਹਿਣਾ ਵੀ ਇਹ ਮੁੰਡੇ ਨੇ ਕਿਉਂ ਜ਼ਿੰਦਗੀ ਬਰਬਾਦ ਕਰਦਾ ਪਿਆ, ਹਨਾ, ਵੀ ਇਹ ਕੋਈ ਕੰਮ ਧੰਦਾ ਕਰੇ ਤੇ ਹਨਾ। ਤੇ ਉਦੋਂ ਤੱਕ ਮੈਨੂੰ ਬਹੁਤ ਜ਼ਿਆਦਾ ਇੰਨਾ ਨਹੀਂ ਸੀ ਜਾਣਦਾ। ਤੇ ਮੇਰੇ ਵਿਆਹ ਤੇ ਨਾ ਸੀ, ਜਦੋਂ ਮੇਰਾ ਵਿਆਹ ਸੀ, ਇਹਨੂੰ ਮੈਂ ਰੋਜ਼ ਅਵੋਇਡ ਕਰਨਾ।
ਹੂੰ।
ਬੜਾ ਮਜ਼ੇਦਾਰ ਕਿੱਸਾ ਹੈ। ਤੇ ਮੇਰੇ ਵਿਆਹ ਤੋਂ ਪਹਿਲਾਂ ਅਸੀਂ, ਹੁਣ ਪੁਰਾਣੀ ਗੱਲ ਹੋ ਗਈ, ਉਦੋਂ ਘਰ ਘੁਰ ਆਪ ਹੀ ਬਣਾਈ ਦੇ ਹੁੰਦੇ ਸੀ ਨਾਲ।
ਜੀ, ਜੀ।
ਜਲੰਧਰ ਮੇਰਾ ਘਰ ਇੱਕ ਕਮਰਾ ਪੈ ਰਿਹਾ ਵਿਆਹ ਤੋਂ ਪਹਿਲਾਂ, ਤੇ ਉਹ ਅਸੀਂ ਖਰਚਾ ਬਚਾਉਣ ਲਈ ਆਪ ਸਾਰਾ ਟੱਬਰ ਨਾਲ ਲੱਗੇ ਹੁੰਦੇ ਆ। ਅੱਜ ਵੀ ਸਾਡੇ ਘਰਾਂ 'ਚ ਇਦਾਂ ਹੀ ਹੁੰਦਾ ਵੀ ਆਪ ਲੱਗ ਜਾਓ ਨਾਲ ਮਿਸਤਰੀਆਂ ਦੇ।
ਜੀ। ਹੂੰ।
ਲੈਂਟਰ ਪੈ ਰਿਹਾ, ਹਨੇਰਾ ਹੋ ਰਿਹਾ, ਤੇ ਜਿੰਨੇ ਸਾਡੇ ਗਲੀ ਗੁਆਂਢ ਵਾਲੇ ਕੋਈ ਚੰਗੇ ਬੰਦੇ ਸੀ ਉਹ ਵੀ ਨਾਲ ਲੱਗੇ ਹੋਏ, ਪਿੱਛੋਂ ਮਸਾਲਾ ਭਰ ਭਰ ਕੇ ਆ ਰਿਹਾ, ਉੱਤੇ ਲੈਂਟਰ ਪੈ ਰਿਹਾ। ਤੇ ਮੈਂ ਦੇਖ ਰਿਹਾ ਥੱਲਿਓਂ ਮੈਂ ਵੀ ਫੜ ਕੇ ਕਿਸੇ ਨੂੰ ਪੌੜੀ ਤੇ ਫੜਾ ਰਿਹਾ ਬਾਟਾ ਜਿਹਾ, ਉਹ ਅੱਗੇ ਉੱਪਰ ਦੇ ਰਿਹਾ ਮਜ਼ਦੂਰ। ਤੇ ਮੈਂ ਦੋ ਤਿੰਨ ਬਾਟੇ ਫੜਨ ਤੋਂ ਬਾਅਦ ਮੈਂ ਦੇਖਿਆ ਵੀ ਇਹ ਕੌਣ ਜਿਹੜਾ ਫੜਾਉਂਦਾ ਪਿਆ ਮੈਨੂੰ। ਮੈਂ ਦੇਖਿਆ ਵਿਚਾਰੇ ਦਾ ਬਹੁਤ ਜ਼ਿਆਦਾ ਤਾਕਤ ਮੋਢਿਆਂ 'ਚ ਨਹੀਂ ਹੈਗੀ, ਏਦਾਂ ਬਾਟਾ ਚੱਕ ਕੇ ਲਿਆਂਦਾ ਪਿਆ। ਮੈਂ ਕਿਹਾ ਇਹ ਤੂੰ ਮੁੰਡਾ ਜਿਹੜਾ ਰੋਜ਼ ਮੇਰੇ ਘਰ ਆਉਂਦਾ ਹੁੰਦਾ। ਇਹਨੇ ਆਉਂਦਿਆਂ ਦੇਖਿਆ ਲੈਂਟਰ ਪੈ ਰਿਹਾ ਭਾਜੀ ਦੇ ਘਰ, ਉਹ ਨਾਲ ਲੱਗ ਗਿਆ ਕੰਮ ਤੇ। ਹੁਣ ਮੈਂ ਕਿੱਦਾਂ ਕਹਾਂ ਵੀ ਨਾਲ ਨਾ ਲੱਗ, ਮੈਨੂੰ ਵੈਸੇ ਵੀ ਠੀਕ ਲੱਗ ਰਿਹਾ, ਚੱਲ ਹੈਲਪ ਹੀ ਮਿਲਦੀ ਪਈ।
ਵਾਹ!
ਹਨਾ। ਤੇ ਨਾਲੇ ਹੁਣ ਜਦ ਆ ਹੀ ਗਿਆ ਤੇ ਮੈਂ ਕਿੱਦਾਂ ਕਹਾਂ ਤੂੰ ਦੌੜ ਜਾ ਬਾਕੀਆਂ ਨੂੰ ਕਰਨ ਦੇ। ਕਰ ਕਰਾ ਕੇ ਰਾਤ ਵੱਜ ਗਏ ਨੌ, ਲੈਂਟਰ ਨੌ ਕੁ ਵਜੇ ਮੁੱਕਿਆ ਨਾ, ਕੱਪੜੇ ਕੁਪੜੇ ਉਹ ਹੱਥ ਹੁੱਥ ਧੋ ਕੇ ਕਹਿੰਦਾ ਉਸਤਾਦ ਜੀ ਫਿਰ ਮੈਂ ਫਿਰ ਜਾਵਾਂ ਜੀ। ਮੈਂ ਕਿਹਾ ਕਿੱਥੇ? ਕਹਿੰਦਾ ਜੀ ਫਿਰ ਮੈਂ ਪਿੰਡ ਜਾਂਦਾ ਜੀ। ਮੈਂ ਕਿਹਾ ਕਿੱਥੇ? ਕਹਿੰਦਾ ਨੂਰ ਮਹਿਲ ਦੇ ਕੋਲ ਆ। ਮੈਂ ਕਿਹਾ ਪਾਗਲ ਹੋ ਗਿਆ, ਅਸਲ ਤੈਨੂੰ ਕਿਹੜੀ ਚੀਜ਼ ਬੱਸ ਵੀ ਨਹੀਂ ਮਿਲਣੀ ਇਹ ਉਹ। ਕੋਈ ਨਹੀਂ ਮੈਂ ਚਲੇ ਜਾਣਾ ਜੀ ਕਹਿੰਦਾ। ਮੈਂ ਕਿਹਾ ਨਹੀਂ ਤੂੰ ਇੱਥੇ ਰਹਿ ਜਾ। ਕਹਿੰਦਾ ਇਹਨੇ ਨਾ ਹੀ ਨਹੀਂ ਕੀਤੀ ਅੱਗੋਂ। ਬੰਦਾ ਇੱਕ ਅੱਧੀ ਵਾਰੀ ਤੇ ਕਹਿੰਦਾ ਨਾ ਵੀ ਨਹੀਂ ਜੀ ਮੈਂ ਜਾਣਾ, ਠੀਕ ਹੈ ਜੀ ਕਹਿੰਦਾ, ਕਹਿੰਦਾ ਠੀਕ ਹੈ ਜੀ।
ਲੈ ਦੱਸੋ, ਅੰਨਾ ਕੀ ਪਾਲੇ ਦੋ ਅੱਖਾਂ ਹੈ।
ਅੱਛਾ ਮੈਂ ਹੁਣ ਕਹਿ ਤਾਂ ਬੈਠਾ, ਮੈਨੂੰ ਇਹਨਾਂ ਸਮਝ ਸਮਾਵਾਂ ਕਿੱਥੇ ਇਹਨੂੰ। ਉਹ ਕਮਰੇ ਉਨੇ ਕੀ ਸੀਗੇ। ਅੱਛਾ ਫਿਰ ਉਦੋਂ ਚਲੇ ਸ਼ੁਕਰ ਹੈ ਕਿ ਵਿਆਹ ਨਹੀਂ ਸੀ ਹੋਇਆ, ਤੇ ਫਿਰ ਮੇਰੇ ਨਾਲ ਹੀ ਪੈ ਗਿਆ ਮੇਰੇ ਕਮਰੇ 'ਚ। ਬਾਕੀ ਗੱਲ ਤੂੰ ਬਾਕੀ ਗੱਲ ਤੂੰ ਦੱਸ।
ਨਹੀਂ, ਮੈਂ ਨਾ ਜਦੋਂ ਭਾਈ ਸੱਚੀ ਗੱਲ ਆ, ਮੇਰਾ ਇੱਕੋ ਡ੍ਰੀਮ ਸੀ ਛੋਟੇ ਹੁੰਦੇ ਦਾ ਵੀ ਯਾਰ ਆਹ ਭਾਜੀ ਮੈਨੂੰ ਕਿਤੇ ਆਪਣੇ ਨਾਲ ਰੱਖਣਾ, ਮੇਰੀ ਜ਼ਿੰਦਗੀ ਬਣ ਜਾਏ। ਇਹ ਮੇਰਾ ਡ੍ਰੀਮ ਸੀ ਤੇ ਕਿਸੇ ਦਾ ਸੁਪਨਾ ਪੂਰਾ ਹੋਣਾ, ਡ੍ਰੀਮ ਪੂਰਾ ਹੋਣਾ, ਇਸ ਤੋਂ ਵੱਡਾ ਕੋਈ ਗੋਡ ਹੁੰਦਾ ਨਹੀਂ, ਮੇਰਾ ਕੋਈ ਗੋਡ ਗਿਫਟ ਨਾ। ਤੇ ਭਾਜੀ ਨੇ ਮੈਂ ਭਾਈ ਜਿੱਦਾਂ ਮਰਜ਼ੀ ਸੱਚੀ ਮੈਨੂੰ ਭਾਜੀ ਨੇ ਕਹਿੰਦੇ ਮੈਨੂੰ ਕਹਿੰਦੇ ਤੈਨੂੰ ਅਹ, ਤੂੰ ਐਸਡੀਡੀ ਖੋਲ, ਉਦੋਂ ਉਦੋਂ ਐਸਡੀ ਹੁੰਦੀ ਹੈ ਨਾ, ਪੀਸੀਓ
S
ਹਮ P C O.
PCO
T D
ਹਾਂਜੀ,
S T D ਹੈ।
ਆਹੋ S
S T D.
T D.
STD PCO ਕਹਿੰਦੇ ਖੋਲ ਲਾ। ਮੈਂ ਕਿਹਾ ਮੈਂ ਨਹੀਂ ਖੋਲਣਾ ਖੋਲਣਾ ਭਾਜੀ। ਕਹਿੰਦੇ ਯਾਰ ਤੂੰ ਕੋਈ ਗੱਲ ਨਹੀਂ, ਤੂੰ ਕੋਈ ਵੀ ਹੈ। ਮੈਂ ਕਿਹਾ ਨਹੀਂ, ਮੈਂ ਤੁਹਾਡੇ ਨਾਲ ਹੀ ਰਹਿਣਾ, ਮੈਂ ਤੁਹਾਡਾ ਸ਼ਾਗਿਰਦ ਬਣਨਾ। ਉਹ ਗੋਪੀ ਭਾਈ ਮੈਨੂੰ ਨਾਲ ਲੈ ਗਏ, ਬੋਲੇ ਤੈਨੂੰ ਪਤਾ, ਕਹਿੰਦਾ ਦੇਖ ਯਾਰ, ਕਹਿੰਦੀ ਆ ਬੰਦਾ ਕੌਣ ਹੈ, ਹੈਨਾ। ਤੇ ਜਦੋਂ ਚਲੋ ਆਪਾਂ ਉੱਥੇ ਆਏ ਨਾ, ਮੇਰਾ ਸੁਪਨਾ ਚਾਰਜ ਪੂਰਾ ਆਇਆ, ਸੱਚੇ ਪਾਤਸ਼ਾਹ ਮੇਰੀ ਮਾਂ ਪੜੀ ਨਾ ਵੀ ਅੱਜ ਭਾਈ ਨੇ ਮੈਂ ਨਾ ਮੇਰਾ ਉਹ ਡ੍ਰੀਮ ਪੂਰਾ ਹੋਇਆ। ਤੇ ਜਦੋਂ ਭਾਈ ਸੁੱਤੇ ਪਏ ਨਾ, ਹੁਣ ਥੱਕੇ ਥੁੱਕੇ ਤਾਂ ਸੀਗੇ, ਭਾਜੀ ਤਾਂ ਥੱਕੇ ਸੀਗੇ ਹੈਨਾ, ਮੈਨੂੰ ਥਕਾਵਟ ਮਾਸਾ ਨਹੀਂ ਹੋਈ। ਉਹਨਾਂ ਕੋਲ ਮੈਂ ਪਟ ਪਟ ਬੱਲੀਆਂ ਲਿਆਵਾਂ, ਆਹ ਚੱਕਾਂ, ਸੱਚੀ ਨਹੀਂ ਮੈਨੂੰ ਭਾਈ ਨੇ ਕਿਹਾ ਵੀ ਕੌਣ ਆ।
ਅੱਛਾ।
ਅੱਛਾ ਮੈਨੂੰ ਨਾ ਇੰਨਾ ਚਾਅ, ਮੈਨੂੰ ਮਾਸਾ ਨਹੀਂ ਥਕਾਵਟ ਤੋਂ। ਮੈਂ ਕਿਹਾ ਜੇ ਉਸ ਬੰਦੇ ਨੂੰ ਮੈਂ ਟੀਵੀ ਤੇ ਦੇਖਦਾ, ਮਤਲਬ ਕਿ ਜਿਹਨਾਂ ਜਿਹਨਾਂ ਦੀਆਂ ਸਕਿੱਟਾਂ ਯਾਰ, ਉਹ ਜਿਹਨਾਂ ਦਾ ਨਾਟਕ ਮੈਂ ਦੇਖਦਾ, ਜੇ ਮੇਰਾ ਖੌਫ ਸੀ ਯਾਰ ਵੀ ਮੈਂ ਆਹ ਭਾ ਨਾਲ ਕੰਮ ਕਰਾਂ ਨਾ ਭਾਜੀ ਮੈਨੂੰ, ਮੈਂ ਕਿਹਾ ਯਾਰ ਉਹ ਮੈਨੂੰ ਲਾਗੇ ਪਿਆ।
ਕਹਿੰਦਾ ਤੁਸੀਂ ਤੇ ਸੌਂ ਗਏ, ਮੈਂ ਕਹਿੰਦਾ ਉੱਥੇ ਬੈਠਾ ਤੁਹਾਨੂੰ ਦੇਖੀ ਜਾਵਾਂ, ਕਹਿੰਦਾ ਬੰਦਾ ਮੇਰੇ ਕੋਲ ਸੁੱਤਾ ਪਿਆ।
ਮੈਂ ਮੈਂ ਏਦਾਂ ਹੀ ਸੱਚੀ ਬਾਈ ਗੋਡ ਆਈ ਮੈਂ ਮੈਂ ਨਾ ਏਦਾਂ ਮੈਂ ਭਾਈ ਨੂੰ ਮੈਂ ਵੇਖੀ ਜਾਵਾਂ ਤੇ ਮੈਂ ਗੱਲਾਂ ਵੀ ਕੀਤੀਆਂ ਭਾਈ ਨੇ, ਮੈਂ ਗੱਲਾਂ ਕਰਦੇ ਰਹੇ, ਚੱਲ ਠੀਕ ਆ ਸੰਗੇ ਹੁਣ ਸੌਂਦੇ ਆ ਨਾ, ਮੈਂ ਠੀਕ ਆ ਜੀ, ਪਰ ਭਾਜੀ ਸੌਂ ਗਏ। ਮੈਂ ਸੱਚੀ ਮੈਂ ਭਾਜੀ ਨੂੰ ਦੇਖਦਾ ਰਿਹਾ, ਮੈਂ ਕਿਹਾ ਨਹੀਂ ਯਾਰ ਕਿਆ ਬਾਤ ਹੈ, ਇਹ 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 ਸੱਚੀ ਗੱਲ, ਇਹ ਸੱਚ ਆ।
So so
ਤੇ ਲਵ you ਭਾਈ।
so sweet,
ਹਾਂ।
ਸੋ ਹਿਸਾਬ ਦਾ ਇਹ ਗੱਲ ਉੱਥੋਂ ਸ਼ੁਰੂ ਹੋਈ ਸੀ ਕਿ ਮੇਰੇ ਵਿਆਹ ਤੋਂ ਪਹਿਲਾਂ ਮੇਰੇ ਕੋਲ ਆ ਗਿਆ ਸੀ।
so sweet.
ਹਾਂ, ਸਹੀ ਸਹੀ।
ਆਇਆ ਵਿਆਹ ਦੇ ਕਰਕੇ ਸੀ, ਵਿਆਹ ਕਰਕੇ ਕਮਰਾ ਪੈ ਰਿਹਾ ਸੀ ਤੇ ਉਦੋਂ ਹੀ ਲੈਂਟਰ ਪਾਉਣ ਆ ਗਿਆ ਨਾਲ।
ਤੇ ਮਤਲਬ ਕਿ ਨਾ ਮੈਂ ਵਿਆਹ 'ਚ ਭਾਈ ਇੰਨਾ ਇੰਜੋਏ ਕੀਤਾ ਤੇ ਸਾਰੇ ਕਲਾਕਾਰ, ਮੈਂ ਕਿਹਾ ਕਲਾਕਾਰਾਂ ਨੂੰ ਦੇਖਾਂਗੇ ਅੱਗੇ ਟੀਵੀ ਦੇਖਦੇ ਆ, ਮਤਲਬ ਕਿ ਦੁਨੀਆ ਭਰ ਦਾ, ਮਤਲਬ ਕਿਹੜਾ ਕਲਾਕਾਰ ਨਹੀਂ ਆਇਆ ਉੱਥੇ, ਸਾਰੇ ਹੀ ਆਏ ਸੀ।
ਹਮ।
ਅਸੀਂ ਇੰਜੋਏ ਕਰਦੇ, ਨਾਲੇ ਖਾਣ ਪੀਣ ਦਾ, ਨਾਲੇ ਹਾਂ ਮੁੜ ਕੇ ਇੱਕ ਡੇਢ ਵਜੇ ਆਪਣਾ ਆਪਣੇ ਘਰ ਨੂੰ ਆਇਆ, ਚਲੋ ਜੀ ਭਾਜੀ ਠੀਕ ਆ ਬਈ, ਹਾਂ ਉਸਤਾਦ ਦੇ ਵਿਆਹ ਗਿਆ ਵਾ।
ਹਾਂ, ਲੁੱਲੀਆਂ ਮਾਰਦੇ ਆ, ਲਲਕਾਰੇ ਮਾਰੇ। ਲੈ ਬਈ, ਦੂਜੇ ਦਿਨ ਭਾਈ ਕਹਿੰਦੇ ਤੂੰ ਉੱਥੇ ਹੈਗਾ? ਮੈਂ ਕਿਹਾ ਸਭ ਤੋਂ ਵੱਧ ਆਹੀ ਭੰਗੜਾ ਪਾਇਆ ਤੂੰ, ਹੈਨਾ। ਇਹ ਮੇਰੀ ਸੱਚੀ, ਇਹ ਮੇਰਾ ਇੱਕ ਮੇਰਾ ਮੇਰਾ ਖੁਆਬ ਸੀ, ਮੈਂ ਭਾਜੀ ਨਾਲ ਰਵਾਂ, ਮੈਂ ਭਾਜੀ ਨਾਲ, ਮੈਂ ਯਾਰ ਇਸ ਲਾਈਨ 'ਚ ਕੁਝ ਕਰ ਸਕਦਾ। ਪਰ ਜੇ ਮੈਨੂੰ ਸਿਰਫ ਭਾਜੀ, ਹੋਰ ਵੀ ਬ- ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਇਦਾਂ ਦੀ ਗੱਲ ਨਹੀਂ, ਬਹੁਤ ਗ੍ਰੇਟ ਕਮੇਡੀਅਨ ਆ, ਸਭ ਤੋਂ ਵੱਡੇ।
ਫਿਲਮ ਦੀ ਗੱਲ ਕਰ ਲਈਏ।
ਹਾਂ, ਨਹੀਂ, ਮੈਂ ਦੱਸਦਾ ਹੁਣ ਮੈਨੂੰ ਮੈਨੂੰ ਨਾ ਇਹ ਮੇਰਾ, ਬਾਕੀ ਹੁਣ ਉਦੋਂ ਵੀ ਜ਼ਿਆਦਾ ਖੁਸ਼ੀ ਆ, ਭਾਜੀ ਮੈਨੂੰ ਦੱਸਦੇ ਆ ਵੀ ਨਹੀਂ ਇਦਾਂ ਹੁਣ ਕਰੈਕਟਰ ਵੀ ਵੱਡੇ ਮਿਲਣ ਲੱਗ ਪਏ ਭਾਜੀ।
ਨਹੀਂ, ਅਗਲੀ ਗੱਲ ਵੀ ਦੱਸਣਾ ਵੀ ਜਿੱਦਾਂ ਵਹੁਟੀ ਆ ਜਾਂਦੀ ਵਿਆਹ ਤੋਂ ਬਾਅਦ, ਮੇਰਾ ਵਿਆਹ ਹੋ ਗਿਆ, ਵਾਈਫ ਆ ਗਈ, ਚਲੋ ਉਹ ਤਾਂ ਮਹਾਰਾਜ ਦੀ ਕਿਰਪਾ ਨਾਲ ਅੱਜ ਤੱਕ ਅਸੀਂ ਇਕੱਠੇ ਹੀ ਆ। ਤੇ ਵਿਆਹ ਤੋਂ ਬਾਅਦ ਦਸ ਕੁ ਸਾਲ ਇਹਨੇ ਵੀ ਨਹੀਂ ਪਿੱਛਾ ਛੱਡਿਆ, ਵਿਆਹ ਘਰੇ ਹੀ ਫਿਰ ਮੇਰੇ ਦਸ ਸਾਲ।
ਜੀ।
ਹਾਂ ਬਿਲਕੁਲ, ਹਾਂ ਮੈਂ ਭਾਜੀ ਦਸ ਸਾਲ ਕਾ।
ਹਾਂ, ਮੇਰੇ ਘਰ ਦਸ ਸਾਲ।
ਅੱਛਾ, ਵੱਡੀ ਗੱਲ ਭਾਜੀ,
ਅੱਛਾ, ਅੱਜ ਵੀ ਮੇਰੇ ਘਰ ਜਲੰਧਰ ਵਾਲੇ ਘਰ ਚਲੇ ਜਾਓ, ਉੱਥੇ ਕੋਈ ਚੀਜ਼ ਉੱਥੇ ਕੋਈ ਚੀਜ਼ ਲੱਭਣੀ ਹੋਵੇ, ਸਾਡੇ ਉੱਪਰ ਇੱਕ ਜਗ੍ਹਾ ਹੈ, ਹੈਂ, ਕਹਿੰਦੇ ਉੱਥੋਂ ਮੰਮ- ਦੇਖ ਲਈ ਮੰਮੀ, ਨਹੀਂ ਲੱਭੀ, ਅਲਮਾਰੀ 'ਚ ਦੇਖੀ ਨਹੀਂ, ਉਹ ਤਾਂ ਸੰਘੇ ਵਾਲੇ ਬੈੱਡ ਤੇ ਦੇਖ ਲੈ। ਅੱਜ ਵੀ ਟਿਲ ਡੇਟ
Oh, wow.
ਸੱਚੀ ਆ ਯਾਰ, ਸੱਚੀ।
Wow.
ਔਰ ਅੱਛਾ, ਜਦੋਂ ਮੈਂ ਭਾਈ ਨੂੰ
So sweet.
ਉਹਦਾ ਨਾਂ ਸੰਘੇ ਵਾਲਾ ਬੈੱਡ ਹੀ ਅੱਜ ਵੀ।
ਮੈਂ ਭਾਜੀ ਨੂੰ ਪਹਿਲਾਂ ਵੀ ਬਹੁਤ ਪਿਆਰ ਕਰਦਾ, ਅੱਜ ਵੀ ਕਰਦਾ, ਅੱਜ ਵੀ ਮੈਂ ਉਦਾਂ ਹੀ ਹਾਂ। ਮਤਲਬ ਕਿ ਜਦੋਂ ਜਾਣਾ ਨਾ, ਮੈਂ ਕਹਿੰਦਾ ਨਹੀਂ, ਕੁਲਜੀਤ ਭਾਬੀ ਨੇ ਜਦੋਂ ਅਸੀਂ ਡੇਢ ਦੋ ਵਜੇ ਜਾਣਾ ਬਠਿੰਡੇ ਸ਼ੋਅ ਹੋਣਾ, ਉੱਥੋਂ ਫਟਾਫਟ ਕਰਕੇ ਆਉਣਾ ਤੇ ਮੈਂ ਰੋਟੀ ਨਹੀਂ ਖਾਣੀ। ਸੰਗੇ ਤੂੰ ਰੋਟੀ ਖਾਣੀ ਆ? ਮੈਂ ਕਿਹਾ ਨਹੀਂ ਭਾਬੀ ਜੀ, ਮੈਂ ਭਾਜੀ ਨੇ। ਫਿਰ ਕਹਿੰਦੀ ਤੂੰ ਹੀ ਖਾ ਲਾ, ਮੈਂ ਰਹਿਣ ਦਿੰਦੀ ਆ। ਉਹ ਮੈਂ ਕਿਹਾ ਨਹੀਂ, ਮੈਂ ਮੈਂ ਕਿਹਾ ਭਾਬੀ ਉਦਾਂ। ਕਹਿੰਦੇ ਸੰਗੇ ਤੂੰ ਰੋਟੀ ਖਾ, ਭਾਈ ਨਾ ਮੈਂ ਖਾਣੀ ਰੋਟੀ। ਓਏ ਓਏ ਓਏ, ਕਿ ਭਾਜੀ ਨੂੰ ਕਿਹਾ ਵੀ ਮੈਂ ਇਹ ਮੇਰੀ ਸੌਂਕਣ ਕਿੱਥੋਂ ਲੈ ਆਇਆ ਤੂੰ? ਪਰ ਇਹ।